ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੇਰੇ ਵੀਰਾਂ ਭਰਾਵਾਂ ਨੂੰ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਜੀ ਪਿੰਡ ਢੰਡਾ, ਨੇੜੇ ਗੁਰਾਇਆ, ਕਬੱਡੀ ਕੱਪ ਦੇ। ਆਪਾਂ ਤੁਹਾਨੂੰ ਜਿਵੇਂ ਸਾਰਿਆਂ ਨੂੰ ਪਤਾ ਵੀ ਸੁਰਖਪੁਰ ਦੀ ਟੀਮ 'ਚ ਖੇਡ ਰਹੇ ਹਾਂ। ਪੰਜਾਬ ਯੂਨਾਈਟਿਡ ਫੈਡਰੇਸ਼ਨ ਜਿਹੜੀ ਨਵੀਂ ਬਣੀ ਆ, ਉਹਦੇ ਵਿੱਚ ਆਪਾਂ ਖੇਡ ਰਹੇ ਹਾਂ। ਤੇ ਅੱਜ ਆਪਣੀ ਕੱਪ ਹੈਗਾ ਸੀ, ਅੱਜ ਆਪਣੀ ਟੀਮ ਦਾ ਮੈਚ ਆ। ਤੇ ਆਪਾਂ ਨੂੰ ਅੱਜ ਨਾਲੇ ਥਾਰ ਰੌਕਸ ਗੱਡੀ ਨਾਲ ਸਨਮਾਨ ਹੋ ਰਿਹਾ। ਤੇ ਸਾਰਿਆਂ ਦਾ, ਜਿਹੜੇ ਮੇਰੇ ਨੂੰ ਪਿਆਰ ਕਰਨ ਵਾਲੇ ਆ, ਸਾਰਿਆਂ ਮੇਰੀਆਂ ਭੈਣਾਂ, ਮਾਵਾਂ ਦਾ, ਭਰਾਵਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵਧਾਈਆਂ ਦਿੱਤੀਆਂ। ਤੇ ਅੱਜ ਸੋਚਿਆ ਚਲੋ ਵਲੌਗ ਬਣਾਉਣੇ ਆ ਅੱਜ ਆਪਾਂ ਪ੍ਰੋਪਰ ਵਧੀਆ ਤਰੀਕੇ ਨਾਲ, ਸਾਰਾ ਮੈਚਾਂ ਦਾ ਵੀ, ਜਿਵੇਂ ਦਾ ਪ੍ਰਦਰਸ਼ਨ ਹੋਇਆ ਉਸ ਹਿਸਾਬ ਨਾਲ ਆਪਾਂ ਸਾਰੀਆਂ ਵੀਡੀਓ ਪਾਵਾਂਗੇ। ਜੱਫਾ ਕੋਈ ਲੱਗੇ ਭਾਵੇਂ ਨਾ ਲੱਗੇ, ਆਪਾਂ ਬਣਾ ਦਈ ਦਾ ਵਲੌਗ ਸਾਰਾ, ਕੋਈ ਚੱਕਰ ਨਹੀਂ ਆ। ਤੇ ਨਾਲੇ ਆਪਣਾ ਪਹਿਲਾ ਮੈਚ ਹੀ ਆ ਗਿਆ ਦਿੜਬੇ ਨਾਲ। ਤੇ ਆਪਾਂ ਚੱਲੇ ਆਂ ਗਰਾਊਂਡ 'ਚ, ਰੈਡੀ ਹੋ ਗਏ। ਨਾਲੇ ਜਦੋਂ ਸਨਮਾਨ ਹੋਣਾ ਉਦੋਂ ਹੀ ਆਪਾਂ ਪ੍ਰੋਪਰ ਵੀਡੀਓ ਬਣਾਵਾਂਗੇ। ਬਾਕੀ ਤੁਸੀਂ ਵੀਡੀਓ ਨਾਲ ਬਣੇ ਰਹੋ, ਸਾਰਾ ਵਲੌਗ ਐਂਡ ਤੱਕ ਜਰੂਰ ਦੇਖਿਓ। ਤੇ ਆਜੋ ਚੱਲਦੇ ਆਂ ਫਿਰ ਗਰਾਊਂਡ 'ਚ।
ਕਰਿਓ ਗੱਲ ਉਸਤਾਦ ਜੀ, ਸਰਦਾਰ ਪ੍ਰੋਫੈਸਰ ਮੱਖਣ ਸਿੰਘ ਜੀ ਹਕੀਮਪੁਰ, ਵੱਡੇ ਨੇ ਸਾਡੇ, ਵੱਡਿਆਂ ਦੀ ਗੱਲ ਵੱਡੀ ਆ। ਪੱਤਰਲੀ ਜੀ, ਤੁਸੀਂ ਮੇਰੇ ਲਾਗੇ ਆ ਜਾਓ, ਫਿਰ ਏਦਾਂ ਰਲ ਮਿਲ ਕੇ ਚੱਲਦੇ ਆਂ ਆਪਾਂ। ਕਰਿਓ ਜਨਾਬ ਜੀ ਗੱਲ ਸਾਹਮਣੇ, ਪਹਿਲੀ ਰੇਡ ਮੱਖਣ ਮੱਖੀ ਕਲਾਂ ਵਾਲਾ ਪਾ ਕੇ ਵਾਪਸ।
ਵਾਹ ਜੀ, ਮੱਖਣ ਮੱਖੀ, ਕਿਆ ਬਾਤ ਹੈ, ਕਿੰਨਾ ਪਿਆਰਾ ਨਾਮ ਹੈ। ਮੈਂ ਢੰਡਾ ਬ੍ਰਦਰਜ਼ ਨੂੰ, ਰਣਜੀਤ ਸਿੰਘ ਜੀ ਢੰਡਾ, ਦਵਿੰਦਰ ਸਿੰਘ ਜੀ ਢੰਡਾ, ਸਾਡੇ ਢੰਡਾ ਬ੍ਰਦਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਮੈਂ ਜਦੋਂ ਸਾਡੇ, ਵਾਹ ਜੀ ਵਾਹ, ਇੱਧਰਲੇ ਪਾਸੇ ਵੇਖਦਾ ਵੀ ਸਾਡੇ ਕੁਲਵੰਤ ਸ਼ਾਹ ਜੀ, ਬੜਾ ਪਿਆਰ ਹੈ ਇਹਨਾਂ ਦਾ ਢੰਡਾ ਬ੍ਰਦਰ ਦੇ ਨਾਲ। ਉਧਰ ਰਾਣਾ ਜੀ ਸਾਡੇ ਮੈਲਵਾਨ ਵਾਲੇ ਪੁੱਜੇ ਹੋਏ ਹੈ ਔਰ ਦਰਸ਼ਨ ਸਿੰਘ ਜੀ ਧਾਲੀਵਾਲ ਪੁੱਜੇ ਹੋਏ ਹੈ। ਉਧਰਲੇ ਪਾਸੇ ਮੈਂ ਵੇਖਦਾ ਹਰਵਿੰਦਰ ਸਿੰਘ ਜੀ ਵਿਰਕ ਸਾਹਿਬ, ਬਾਕੀ ਸੱਜਣਾ ਮਿੱਤਰਾਂ ਦੀ ਮੈਂ ਗੱਲ।
ਧੰਨਵਾਦ ਹੈ। ਉਧਰ ਡੀਟੀਓ ਨੂੰ ਅੱਜ ਚਿੱਟੇ ਰੰਗ ਦੀ ਥਾਰ ਦਿੱਤੀ ਜਾਣੀ ਹੈ ਮਾਨ ਸਨਮਾਨ ਦੇ ਵਿੱਚ। ਯਾਦੇ ਸੁਰਖਪੁਰੀਏ ਦਾ ਬੁੱਢੇ ਥੇ ਵਾਲਿਆ ਦਿਲ ਜਲੇ। ਅੱਜ ਨਜ਼ਾਰੇ। ਵਕੀਲ ਸਿੰਘ ਜੀ ਨਡਾਲਾ ਸਾਹਿਬ ਪੁੱਜੇ ਆ, ਵੱਡੇ ਸਹਿਯੋਗ ਵੀ ਅੱਜ ਦੇ ਮੇਲੇ ਲਈ। ਸਰਦਾਰ ਰਣਜੀਤ ਸਿੰਘ ਜੀ ਢੰਡਾ ਸਾਹਿਬ ਦਾ ਪਿਆਰ ਵੀ ਬਹੁਤ ਵੱਡੇ ਪੱਧਰ ਤੇ ਹੈ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਆਪਾਂ ਧੰਨਵਾਦ ਕਰਦੇ ਆ। ਇੱਕ ਪਾਸੇ ਕੌਣ ਹੈ? ਅਮਨ ਪੁਲਸੀਆ, ਲੱਗਦਾ ਜ਼ੋਰ ਆ ਵੈਰੋਕੇ ਦਾ ਬਿੱਟੂ ਸਰਪੰਚ।
ਜੋ ਸਾਡੇ ਤੋਂ ਦੂਰ ਚਲੇ ਗਏ ਨੇ, ਹਰਫਨ ਮੌਲਾ ਸਨ ਉਹ ਖੇਡ ਕਬੱਡੀ ਦੇ। ਬੜੀ ਘਾਟ ਰੜਕੂਗੀ ਮੈਦਾਨਾਂ ਦੇ ਵਿੱਚ। ਅੱਜ ਗੱਲ ਚੱਲੀ, ਜਦੋਂ ਪਹਿਲੇ ਮੈਚ ਵਿੱਚ ਥੋੜ੍ਹੀ ਜਿਹੀ ਬ੍ਰੇਕ ਆਈ ਕਿਸੇ ਕਾਰਨ, ਤੇ ਕਹਿੰਦੇ ਹੁੰਦਾ ਨਾ ਹੁਣ ਇੱਥੇ ਲਾਲੀ ਢੇਸੀ, ਤੇ ਫਿਰ ਜਾ ਕੇ ਫਟਾਫਟ ਜਿਹੜਾ ਉਹ ਮਸਲੇ ਨੂੰ ਸੁਲਝਾਉਂਦਾ ਕਿ ਉੱਥੇ ਮੈਂ ਤੇ ਅੱਜ ਚਾਹੁੰਦਾ ਸੀ ਵੀ ਕੱਪ ਬੈਠ ਕੇ ਦੇਖਣਾ ਤੇ ਸੁਣਨਾ। ਲਓ, ਆ ਆਇਆ ਗੱਭਰੂ, ਦੇਖੋ ਸਾਹਮਣੇ ਕਿ ਜੇ ਹਿੱਕ ਵਿੱਚ ਬਲ ਹੋਵੇ ਦੁਨੀਆ ਤਾਂ ਪੁੱਛਦੀ ਸਰਨਾਮਾ, ਹਰਜੀਤ ਵਰਾਣ ਜਿਹੇ ਬਿਰਲੇ ਪੁੱਤ ਜੰਮਦੀਆਂ ਮਾਵਾਂ। ਲੈ ਵੀ ਬੂਟੇ ਦੇਖ ਗੁਰਲਾਲ ਆਇਆ, ਕਹਿੰਦੇ ਹੁੰਦੇ ਆ F16 ਅਨੂ ਬੁੱਢਾ ਥੇ ਵਾਲਾ ਲੜਾਕੂ ਜਹਾਜ਼ ਜਿਵੇਂ ਉੱਡਦਾ ਨਾ ਸਪੀਡ ਨਾਲ, ਇਸ ਨੌਜਵਾਨ ਨੇ ਨਿਊਜ਼ੀਲੈਂਡ ਤੋਂ।
ਪੁਲਿਸ ਦੇ ਵਿੱਚ ਵੀ ਵੱਡੀਆਂ ਸੇਵਾਵਾਂ ਦਿੰਦਾ, ਜਿਵੇਂ ਉਸਤਾਦ ਜੀਆਂ ਨੇ ਦੱਸਿਆ ਪਰ ਅੱਜ ਕਹਿੰਦੇ ਅਰਸ਼ ਦੇ ਜੱਫਿਆਂ ਨੂੰ ਦੁਨੀਆ ਉਡੀਕਦੀ ਹੈ। ਕਦੋਂ ਸਨੀ ਕਮਾਲ ਕਰੂ, ਕਦੋਂ ਕਹਿੰਦੇ ਬਾਜੂ ਭਲਵਾਨ ਦੀ ਗੱਲ ਹੋਊਗੀ। ਆਹ ਮੈਦਾਨ ਦੇ ਵਿੱਚ ਪਤਾ ਲੱਗ ਜਾਣਾ ਸੁਖਬੀਰ ਸਿੰਘ। ਆਹ ਕਬੱਡੀ ਪਈ ਹੋਈ ਹੈ। ਏ ਬੱਲੇ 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 ਬੱਲੇ। ਕਬੱਡੀ, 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 ਕਬੱਡੀ ਦਾ DTO। ਚਲਾਨ ਕੱਟ ਗਿਆ, ਤਾੜੀਆਂ ਬਿਨਾਂ ਕਹਿਣ ਤੋਂ ਵੱਜ ਗਈਆਂ। ਦੇ ਵੱਡੇ ਮੱਲ ਆ ਜਾਂਦੇ ਆ ਤੇ ਉਸਤਾਦ ਜੀਆਂ ਦੀ ਗੱਲ ਸੱਚੀ ਹੈ ਕਿ ਗਰਾਊਂਡ ਜਿਹੜੀ ਉਹ ਭਰੀ ਭਰੀ ਲੱਗਦੀ ਹੈ, ਗਰਾਊਂਡ ਜਿਹੜੀ ਭਰੀ ਭਰੀ ਲੱਗਦੀ ਹੈ। ਆਹ ਰਕੇਸ਼ ਦੀ ਕਬੱਡੀ ਹੈ ਸਾਹਮਣੇ।
ਸੀਤੇ ਰਾਮ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹ ਗੱਡੀਆਂ ਬੂਟਿਆ ਇਹ ਬੁਕਿੰਗ ਦੇ ਵਿੱਚ ਮਿਲਦੀਆਂ ਨੇ, ਇਸ ਕਰਕੇ ਚੈੱਕ ਚਾਹੀਦਾ, ਨਾਲ ਜੈਕ ਵੀ ਚਾਹੀਦਾ। ਸੋ ਸੀਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। 7 ਮਹੀਨੇ ਦੀ ਬੁਕਿੰਗ ਚੱਲਦੀ ਹੈ। ਸੀਤੇ ਦੇ ਸਾਰੇ ਸਾਥੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਬੋਲ ਬੋਲੇ ਸੋ ਨਿਹਾਲ। ਸੋ ਸ਼ੁਭ ਇੱਛਾਵਾਂ ਨੌਜਵਾਨ ਅਰਸ਼ ਦੇ ਵਾਸਤੇ, ਸਰਦਾਰ ਕੁਲਵੰਤ ਸਿੰਘ ਜੀ ਉਹਨਾਂ ਦੇ ਸਮੁੱਚੇ ਪਰਿਵਾਰ ਦੇ ਵਾਸਤੇ, ਸਾਰੇ ਐਨਆਰਆਈ ਦਾ ਧੰਨਵਾਦ। ਬੂਟੇ ਦੋ ਸ਼ਬਦ ਉਮਰੀਆਣੇ ਵਾਲਾ ਕਿੱਧਰਲੇ ਪਾਸੇ ਹੈ? ਬੂਟਾ ਉਮਰੀਆਣਾ ਸਾਡੇ ਸਤਿਕਾਰਯੋਗ ਵੀਰ ਆਪਣੇ ਮੁਖਾਰਬਿੰਦ ਤੋਂ ਦੋ ਸ਼ਬਦ ਜਿਹੜੇ ਹੈ ਉਹ ਜ਼ਰੂਰ ਸਾਂਝੇ ਕਰਨਗੇ।
ਤੇ ਗੱਲਾਂ ਜੇ ਕਿਤੇ ਸੁਖਮਨ ਹੁੰਦਾ ਤੇ ਫਿਰ ਹੋਰ ਹੀ ਹੋਣੀਆਂ ਸੀਗੀਆਂ। ਭਾਣੇ ਵਾਪਰ ਜਾਂਦੇ ਆ। ਔਰ ਕੁਲਦੀਪ ਸਿੰਘ ਜੀ ਰੋਪੜ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ। 7 ਮਹੀਨਿਆਂ ਦੀ ਬੁਕਿੰਗ ਚੱਲਦੀ ਹੈ ਮੱਖਣ ਅਲੀ ਦੀ, ਤੇ ਮੈਨੂੰ ਲੱਗਦਾ 2 ਕੁ ਦਿਨਾਂ ਦੇ ਵਿੱਚ ਆ ਪਿਆਰ ਨਿਭਾ ਸਾਹਿਬ ਦਾ ਵੱਡਾ ਰੋਲ, ਜੁਝਾਰ ਸ਼ੋਕਰ ਜੀ ਦਾ ਤੇ ਨਾਲ ਗੋਖੇ ਅਟਵਾਲ ਦਾ, ਬੱਬੀ USA, Onkar Mann, Gurnek ਬੱਲ, ਜੰਟੀ USA ਤੇ ਨਾਲ ਗੋਪੀ ਸ਼ੋਕਰ ਤੇ ਗੋਪਾ ਬੈਂਸ। ਜਿੱਥੋਂ ਜਿੱਥੋਂ ਵੀ ਗੱਡੀ ਲੰਘਦੀ ਆ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਕੇ ਮੇਰੇ ਮਿੱਤਰੋ, ਇਹ ਜਿਹੜੀ ਮੁਬਾਰਕਬਾਦ ਦਿਓ ਚੋਹਲਾ ਸਾਹਿਬ ਦੇ DTO ਨੂੰ। ਖੇਡ
ਸੱਜਣ ਹੈ ਤੇ ਇੱਕ ਪਿੰਡ ਜਿਹੜਾ ਹੈ ਆ ਉੱਥੇ ਜੱਦੀ ਦੇ ਨਾਮ ਦੇ ਨਾਲ ਮਸ਼ਹੂਰ। ਲਓ ਆਹ ਨੌਜਵਾਨ ਸੱਤੀ ਜਰਗੜੀ ਵਾਲਾ, ਲਾ ਲੁਧਿਆਣੇ ਹੈ ਕਿ ਜੋੜੇ ਪੁਲਾਂ ਤੇ ਲੜਾਈਆਂ ਹੋਈਆਂ ਨਹੀਂ, ਛਵੀਆਂ ਦੇ ਕਿੱਲ ਮੁੜ ਗਏ। ਹੁਣ ਵੇਖਦੇ ਵੀ ਅੱਜ ਗੱਲ ਕੀ ਬਣੂਗੀ। ਆ ਕਮਾਲ ਕਰਦਾ ਹੈ ਇਧਰਲੇ ਪਾਸੇ ਡੇਰਾ ਬਾਬਾ ਨਾਨਕ ਵਾਲਾ, ਆ ਲਾ ਤਗੜਾ ਜੱਫਾ ਸਨੀ।
ਹਰਿਆਣੇ ਤੋਂ ਚੱਲ ਕੇ ਆਇਆ ਹੈ। ਅਰਸ਼ DTO ਦਾ ਵੱਡੇ ਪੱਧਰ ਤੇ ਸਨਮਾਨ ਹੋਇਆ ਹੈ। ਢੰਡਿਆਂ ਦਾ ਕੱਪ ਹੈ, ਅਵਤਾਰ ਸਿੰਘ ਜੀ ਢੰਡਾ ਤੇ ਕਹਿੰਦੇ ਅੱਜ ਦੇ ਕੱਪ ਦੇ ਪਹਿਲੇ ਪ੍ਰਾਈਜ਼ ਦੇ ਵਿੱਚ ਵੱਡਾ ਯੋਗਦਾਨ ਹੈ ਅਵਤਾਰ ਸਿੰਘ ਜੀ ਢੰਡੇ ਦਾ, ਬਿੱਲੇ ਢੰਡੇ ਦਾ ਅਮਰੀਕਾ ਦੇ ਨਾਲ। ਕਹਿੰਦੇ ਦੂਜਾ ਪ੍ਰਾਈਜ਼ ਮਨਜੀਤ ਢੰਡਾ ਤੇ ਸੋਨੂ ਢੰਡੇ ਵੱਲੋਂ ਦਿੱਤਾ ਜਾ ਰਿਹਾ ਹੈ। ਲਛਮਣ ਸਿੰਘ ਦੇ ਪਰਿਵਾਰ ਦਾ ਧੰਨਵਾਦ ਹੈ। ਇਧਰਲੇ ਪਾਸੇ ਸਨੀ ਡੇਰਾ ਬਾਬਾ ਮਾਨਾ ਦਾ, ਵੱਡੇ ਖਿਡਾਰੀਆਂ ਦਾ ਇਲਾਕਾ ਹੈ। ਸੱਤੀ ਜਰਗੜੀ ਵਾਲਾ ਕਬੱਡੀ ਪਾ ਰਿਹਾ ਹੈ। ਗੋਗੀ ਜਰਗੜੀ ਦੀਆਂ ਗੱਲਾਂ ਰਣਜੀਤ ਸਿੰਘ ਜੀ ਢੰਡਾ ਲਈ ਖੇਡਦਾ ਹੋਈਆਂ ਇੰਗਲੈਂਡ ਦੇ ਖੇਡ ਗਰਾਊਂਡਾਂ ਦੇ ਵਿੱਚ। ਸ਼ੀਰੇ ਦੀਆਂ ਗੱਲਾਂ, ਨਿੱਕੇ ਦੀਆਂ ਗੱਲਾਂ ਵਰਲਡ ਕੱਪ ਦੇ ਵਿੱਚ ਹੋਈਆਂ ਨੇ। ਆਓ ਭਾਈ ਰੇਡ ਦੇ ਉੱਤੇ DTO ਕਿ ਲਾਗੇ ਸੋਹਣੇ ਵਾਲੇ ਇਲਾਕਾ ਤੇ ਪਿਆਰ ਦਾ ਕੱਟ ਦਾ ਚਲਾਨ ਜਾਂਦਾ। ਅਗਲੀ ਕਬੱਡੀ ਪਾ ਰਿਹਾ ਹੈ।
ਰਾਹ ਧਰਾਣੇ ਵਾਲਾ ਗੋਗੋ।
ਇਹ ਰਾਏ ਧਰਾਣੇ ਵਾਲਾ, ਜਦੋਂ ਪਾਤੜਾਂ ਤੋਂ ਮੂਣਕਾਂ ਨੂੰ ਜਾਂਦੇ ਇਹਦਾ ਪਿੰਡ ਆਉਂਦਾ, ਪਰ ਜਦੋਂ ਕਹਿੰਦੇ ਫਤਿਹਾਬਾਦ ਤੋਂ ਜਾਂਦੇ ਹਰੀਕੇ ਪੱਤਣ ਵਾਲੇ ਕਬੱਡੀ ਪਾਉਂਦਾ ਡੇਰਾ ਬਾਬਾ ਨਾਨਕ ਵਾਲਾ।
ਸ਼ਾਤਰ ਵਾਲਾ ਬਿੱਕਾ ਕਬੱਡੀ ਪਾ ਰਿਹਾ ਹੈ। ਉਸਤਾਦ ਜੀ ਕਹਿੰਦੇ ਅੱਜ ਬੁਲਟ ਨੇ, ਅੱਜ ਬੁਲਟ ਕੌਣ ਜਿੱਤੇਗਾ, ਕੌਣ ਜਿੱਤੇਗਾ? ਤੇ ਸਨੀ ਮੇਰੇ ਖਿਆਲ ਦੇ ਵਿੱਚ ਉਸਤਾਦ ਜੀ ਬੁਲਟ ਦੀ ਟਿੱਕ ਮਾਰਨ ਨੂੰ ਫਿਰਦਾ ਹੈ।
31,000 ਦੀ ਹੋਊਗੀ। ਓਵਰ ਤਿਆਰ ਬਰ ਤਿਆਰ, ਇੱਕ ਵਾਰੀ ਤਾੜੀਆਂ ਮਾਰ ਦਿਓ ਐਡਵਾਂਸ ਦੇ ਵਿੱਚ, ਐਡਵਾਂਸ ਦੇ ਵਿੱਚ ਤਾੜੀਆਂ ਮਾਰ ਦਿਓ। ਆ ਓਵਰ ਕੋਟ ਕਲਾਰ ਖਾਂ ਰੇਡ ਪਾਉਂਦਾ ਹੋਇਆ, 31,000 ਦੀ ਰੇਡ ਪੈ ਰਹੀ ਹੈ। ਆ ਦੂਸਰੇ ਪਾਸੇ ਆ ਛੋਟਾ ਟਾਰਜਨ ਕਹਿੰਦਾ 31,000, 31,000, 31,000, 31,000, 31,000, ਆ 31,000 ਹੈ। ਕਿਆ ਬਾਤ ਹੈ, ਕੁਛ ਬਾਤ ਹੈ। ਨਾਲ ਗੂੜ੍ਹਾ ਰਿਸ਼ਤਾ, ਗੀਤਾਂ ਵਿੱਚ ਟੋਪੀ ਵਾਲਾ ਕਿੱਲ ਜੜਦਾ। ਰੱਖੋ ਸਾਂਭ ਕੇ ਸਰੀਰ ਸਾਰੇ ਬੇਲੀਓ, ਕਿ ਜਵਾਨੀ ਨਹੀਂ ਓ ਲੱਭਦੀ, ਜਵਾਨੀ ਨਹੀਂ ਓ ਲੱਭਦੀ। ਆ ਗੱਭਰੂ ਕਬੱਡੀ ਖੇਡਦਾ, ਪੱਟਾਂ ਤੇ ਥਾਪੀ ਵੱਜਦੀ, ਪੱਟਾਂ ਤੇ ਥਾਪੀ ਵੱਜਦੀ।
ਆਓ ਜਰਗੜੀ ਵਾਲਾ ਸੱਤੀ ਕਬੱਡੀ ਪਾ ਰਿਹਾ। ਸੇਵਾ ਰਾਣਾ ਜੀ ਦੀ ਟੀਮ ਖੇਡ ਰਹੀ ਹੈ, ਗੋਪੇ ਬੈਂਸ ਦੀ ਟੀਮ ਖੇਡ ਰਹੀ ਹੈ, ਜਲਾਲਪੁਰੀਏ ਪਾਲੇ ਦੀ ਟੀਮ ਖੇਡ ਰਹੀ ਹੈ। ਮਾਝੇ ਦੇ ਪਿੰਡਾਂ 'ਚ ਉੱਠ ਕੇ ਆਇਆ ਚੋਬਰ, ਜ਼ਿਲ੍ਹੇ ਜਲੰਧਰ ਦੇ ਵਿੱਚ ਲੱਗੀਆਂ ਰੌਣਕਾਂ। ਆਹ ਗੱਲ ਬਣ ਗਈ, ਆਹ ਗੱਲ ਬਣ ਗਈ, ਆਹ ਗੱਲ ਬਣ ਗਈ, ਗੱਲ ਬਣ ਗਈ, ਆਹ ਗੱਲ ਬਣ ਗਈ।
ਚਾਰ ਵਾਲੀ ਕੁੰਦਰ ਭਰਾ ਪ੍ਰੀਤ ਨਿਊਯਾਰਕ, ਗੋਪਾ ਬੈਂਸ ਦੀ ਟੀਮ ਖੇਡ ਰਹੀ ਹੈ। ਜਲਾਲਪੁਰੀਏ ਬਲਵੀਰ ਪਾਲੇ ਦੀ ਟੀਮ ਫਾਈਨਲ ਖੇਡ ਰਹੀ ਹੈ। ਭਾਈ ਫਿਰ ਰੇਡ ਹੈ, ਜਰਗੜੀ ਵਾਲਾ ਸੱਤੀ ਇਸ ਸਮੇਂ ਕਬੱਡੀ ਪਾ ਰਿਹਾ ਹੈ। ਔਰ ਡੀਟੀਓ।
ਆ ਡੀਟੀਓ ਕੁਲਦੀਪ ਰੋਪੜ ਵਾਲਿਆ, ਅੱਜ ਇੱਕ ਨਹੀਂ ਦੋ ਦੋ ਪਿੰਡਿਆਂ ਨੇ ਸੜ ਜਾਣਾ। ਪੰਜਾਬ ਪੁਲਿਸ ਪ੍ਰਸ਼ਾਸਨ ਦਾ ਵੀ ਵੱਡੇ ਪੱਧਰ ਤੇ ਸਰਦਾਰ ਰਣਜੀਤ ਸਿੰਘ ਜੀ ਟੰਡਾ ਸਾਹਿਬ ਤੁਹਾਡੀ ਤਰਫੋਂ ਆ ਵੱਡਾ ਧੰਨਵਾਦ ਕਰਦੇ ਆ। ਇਧਰ ਡੀਟੀਓ ਨੇ ਚੱਕ ਲਈ ਚਲਾਨ ਬੁੱਕ ਮਿੱਤਰੋ, ਦੁਨੀਆ ਦੇ ਮੈਦਾਨਾਂ ਵਿੱਚ ਜਿਹਦੀ ਵੱਖਰੀ ਜਿਹੀ ਠੁੱਕ ਮਿੱਤਰੋ।
ਚੱਕ ਲਈ ਕਹਿੰਦੇ ਚਲਾਨ ਬੁੱਕ ਮਿੱਤਰੋ। ਜਰਗੜੀ ਵਾਲਾ ਸੱਤੀ ਕਬੱਡੀ ਪਾ ਰਿਹਾ ਹੈ। ਸੱਤੀ ਜਰਗੜੀ ਵਾਲਾ, ਚਾਰੋਂ ਜਾਫੀ, ਚਾਰੋਂ ਮਾਝੇ ਦੇ, ਸੂਰਮਿਆਂ ਦੀ ਧਰਤੀ, ਸਿੱਖੀ ਨੂੰ ਜਨਮ ਦੇਣ ਵਾਲੀ ਧਰਤੀ ਔਰ ਵੱਡੇ ਪਹਿਲਵਾਨ ਮੱਲ ਪੈਦਾ ਕਰਨ ਵਾਲੀ ਧਰਤੀ, ਮਾਝੇ ਦੀ ਧਰਤੀ ਦੇ ਚਾਰੋਂ ਜਾਫੀ। ਸਨੀ ਡੇਰਾ ਬਾਬਾ ਨਾਨਕ ਹੈ ਔਰ 100 100 ਬਾਹਰ ਦਾ ਬੱਲਬ ਹਰ ਇੱਕ ਗਲੀ ਮੋੜ ਤੇ ਜਗਦਾ ਹੈ। ਕਹਿੰਦੇ ਵਾਹਿਗੁਰੂ ਕਹਿ ਕੇ।
ਉਧਰ ਸੁਖਬੀਰ ਵੱਡਾ ਭਰਾ ਕਹਿੰਦਾ ਜਿਹੜਾ ਨੰਬਰ ਹੋਲਡ ਸੀਗਾ ਉਹ ਸਰਹਾਲਾ ਰੋਣਾ ਦੀ ਟੀਮ ਦਾ ਹੈ। ਉਹ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰੋਣਾ ਦਾ ਕਬੱਡੀ ਦਾ ਜਿਹੜਾ ਮੈਚ ਨੰਬਰ ਹੈ। ਆਓ ਸਾਹਮਣੇ ਡੀਟੀਓ ਫੇਰ ਲੱਗ ਗਿਆ।
ਡੀਟੀਓ।
ਡੀਟੀਓ ਜੀ ਡੀਟੀਓ, ਹਾਏ ਡੀਟੀਓ।
ਸੁਖਪੁਰ ਸਵਰਗੀ ਲਾਲੀ ਢੇਸੀ, ਦੁਆਬਾ ਵਾਰੀਅਰ ਸੁਖਪੁਰ ਨੂੰ ਦਿੱਤਾ ਜਾ ਰਿਹਾ ਹੈ। ਤਿੰਨ ਕੱਪ ਢੰਡਾ ਸਾਹਿਬ, ਵਿਰਕ ਸਾਹਿਬ, ਤਿੰਨ ਕੱਪ ਜਿੱਤ ਕੇ ਹੈਟ੍ਰਿਕ ਮਾਰ ਲਈ ਹੈ ਟੀਮ ਨੇ। ਬੁਲਟ ਮੋਟਰਸਾਈਕਲਾਂ ਦੇ ਨਾਲ ਮਨਜਿੰਦਰ ਸਿੰਘ ਵਰਮੀ ਯੂਕੇ ਤੇ ਸਰਦਾਰ ਲਛਮਣ ਸਿੰਘ ਜੀ ਢੰਡੇ ਦੇ ਪਰਿਵਾਰ ਵੱਲੋਂ ਕੀਤੇ ਜਾ ਰਹੇ ਨੇ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਪਰਿਵਾਰਾਂ ਦਾ ਜਿਨ੍ਹਾਂ ਨੇ ਵੱਡੇ ਮਾਇਆ ਦੇ ਯੋਗਦਾਨ ਪਾਏ ਹੈ। ਉਹ ਨਗਦ ਪ੍ਰਾਈਜ਼, ਨਗਦ ਰਾਸ਼ੀਆਂ, ਮੱਖਣ ਮੱਖੀ ਤੇ ਟੀਨਾ ਕੋਹਾਲਾ ਦੋਨੋਂ ਖਿਡਾਰੀ ਨੂੰ ਮੁਬਾਰਕਬਾਦ ਤੇ ਸਾਡੇ ਅਰਸ਼ ਨੂੰ ਮੁਬਾਰਕਬਾਦ।